ਰਾਤ ਦੇ ਕਰੀਬ 10:30 ਵੱਜ ਚੁੱਕੇ ਨੇ ਕੈਨੇਡਾ ਦੇ ਤੇ ਇੰਡੀਆ ਦੇ ਸਵੇਰ ਦੇ 10 ਵਜੇ ਹੋਏ ਨੇ। ਇੱਕਦਮ ਫੋਨ ਵੱਜਿਆ, ਦੇਖਿਆ ਮੰਮੀ ਦਾ। ਘਬਰਾਹਟ ਹੋ ਰਹੀ ਹੈ, ਫੋਨ ਚੁੱਕਾਂ ਜਾਂ ਨਹੀਂ, ਕਿਵੇਂ ਦੱਸਾਂ ਹੁਣ ਮੈਂ ਹਜੇ ਵੀ ਕੰਮ ਦੀ ਭਾਲ 'ਚ ਹਾਂ, ਕਿਵੇਂ ਦੱਸਾਂ ਮੈਂ ਕਿੰਨੀ ਪਰੇਸ਼ਾਨ ਹਾਂ, ਕਿਵੇਂ ਦੱਸਾਂ ਕਿ ਮੇਰਾ ਰੋਣ ਨੂੰ ਦਿਲ ਕਰ ਰਿਹਾ, ਕਿਵੇਂ ਦੱਸਾਂ ਇਹ ਰਾਹ, ਇਹ ਚੁੱਪ, ਇਹ ਸਨਾਟਾ ਮੈਨੂੰ ਖਾਣ ਨੂੰ ਪੈਂਦਾ। ਫਿਰ ਅਚਾਨਕ ਖਿਆਲ ਆਇਆ, ਆਪ ਰੋ ਰਹੀ ਹੈ, ਮਾਂ ਨੂੰ ਕਿਉਂ ਰਵਾਉਣਾ, ਮਾਂ ਨੂੰ ਕਿਉਂ ਦੱਸਣਾ ਕਿ ਕੰਮ ਨਹੀਂ ਮਿਲਿਆ, ਫਿਕਰਾਂ ਮਾਰੇ ਉਹ ਵੀ ਰੋਣ ਲੱਗ ਜੂ। ਇੰਨੇ ਪੈਸੇ ਲਾ ਕੇ ਬਾਹਰ ਭੇਜਿਆ, ਪੈਸੇ ਖੂਹ ਖਾਤੇ ਬਰਬਾਦ ਥੋੜ੍ਹੀ ਕਰਨੇ ਨੇ। ਥੋੜ੍ਹਾ ਹੌਸਲਾ ਰੱਖ, ਰੋ ਕਾਹਨੂੰ ਰਹੀ ਹੈ, ਆਪਣੇ ਹੰਝੂਆਂ ਨੂੰ ਕਾਬੂ 'ਚ ਰੱਖ। ਫਿਰ ਡਰ ਡਰਾਉਂਦੀ ਨੇ ਫੋਨ ਚੱਕ ਹੀ ਲਿਆ। ਪੁੱਤ ਕਿਵੇਂ ਆ ਹੁਣ? ਹਾਂਜੀ ਮੰਮੀ, ਸਤਿ ਸ਼੍ਰੀ ਅਕਾਲ। ਹਾਂਜੀ ਠੀਕ ਆ, ਤੁਸੀਂ ਦੱਸੋ? ਪੁੱਤ ਵਿਹਲੀ ਹੋ ਗਈ ਕੰਮ ਤੋਂ? ਹਾਂਜੀ, ਹੁਣੇ ਵਿਹਲੀ ਹੋਈ ਹਾਂ, ਘਰੇ ਜਾ ਰਹੀ ਹਾਂ। ਪੁੱਤ ਰੋਟੀ ਖਾ ਲਈ? ਰੋਟੀ ਟਾਈਮ ਸਿਰ ਖਾ ਲਿਆ ਕਰ, ਸੌਂ ਵੀ ਲਿਆ ਕਰ, ਆਰਾਮ ਕਰ ਲਿਆ ਕਰ, ਕੋਈ ਨਾ ਕੰਮ ਵੀ ਹੋ ਜੂ, ਤੂੰ ਆਪਣਾ ਖਿਆਲ ਰੱਖਿਆ ਕਰ, ਘਰੇ ਪਹੁੰਚ ਜਾ, ਫਿਰ ਮੈਂ ਕਾਲ ਕਰੂੰਗੀ। ਹਾਂਜੀ ਮੰਮੀ ਠੀਕ ਆ। At that point we realized we are getting mature now and somehow we don't disclose our sadness in front of our parents because we don't want to see them sad at that stage. ਮੈਂ ਆਪਣੇ ਆਪ ਨੂੰ ਕਾਬੂ 'ਚ ਕੀਤਾ ਤੇ ਮਾਂ ਨੂੰ ਕਾਲ ਲਾ ਕੇ ਦੁਬਾਰਾ ਕਿਹਾ, ਇੰਨਾ ਫਿਕਰ ਨਾ ਕਰ, ਤੇਰੀ ਧੀ ਠੀਕ ਆ ਹੁਣ, ਪਰਦੇਸ ਦੀ ਵਸਨੀਕ ਆ ਹੁਣ, ਤੇਰੇ ਪਿਆਰ ਤੇਰੇ ਹੌਸਲੇ ਦੀ ਪਿੱਛੇ ਪਰਛਾਈ ਅੜੀਏ, ਹਾਰਦੀ ਨਹੀਂ ਤੇਰੀ ਜਾਈ ਅੜੀਏ, ਤੇਰੀ ਧੀ ਸਿਆਣੀ ਆ, ਪੰਜਾਬ ਦੇਸ਼ ਦੀ ਰਾਣੀ ਆ, ਇੱਜ਼ਤ ਨੂੰ ਦਾਗ ਨਹੀਂ ਲਾਉਂਦੀ, ਮੁੱਢਲੀ ਰੀਤ ਨਿਭਾਉਣੀ ਆ। ਇੱਥੇ ਲੋਕਾਂ ਦੀ ਰਹਿਣੀ ਸਹਿਣੀ ਵੱਖਰੀ ਹੈ, ਪਰ ਮੈਂ ਆਦਤ ਪਾ ਲੂੰਗੀ, ਜਦ ਰੋਣ ਨੂੰ ਦਿਲ ਕਰੂ ਤਾਂ ਤੈਨੂੰ ਖਿਆਲਾਂ 'ਚ ਜੱਫੀ ਪਾ ਲਊਂਗੀ, ਬਸ ਤੂੰ ਫਿਕਰ ਨਾ ਕਰ। ਹਾਂ ਤੇਰਾ ਲਾਡ ਇੱਥੇ ਨਹੀਂ, ਪਰ ਝਿੜਕਾਂ 'ਚ ਦੁਲਾਰ ਚੇਤੇ ਆ ਜਾਂਦਾ। ਤੜਕੇ ਤੜਕੇ ਸੌਂਦੇ ਮੰਮੀ 4:30 ਵਜੇ ਭੁਲੇਖਾ ਖਾ ਜਾਂਦਾ। ਇਹ ਧਰਤੀ, ਇਹ ਪੌਣ, ਇਹ ਮੌਸਮ, ਇਹ ਵਰਖਾ ਬੜੇ ਅਣਜਾਣ ਨੇ ਮੈਥੋਂ, ਪਰ ਛੇਤੀ ਇਹਨਾਂ ਨਾਲ ਸਾਂਝ ਪਾ ਲਊਂਗੀ। ਜਦ ਵੀ ਰੋਣ ਨੂੰ ਦਿਲ ਕਰੂ ਤੈਨੂੰ ਖਿਆਲਾਂ 'ਚ ਜੱਫੀ ਪਾ ਲਊਂਗੀ।
ਰੋਜ਼ ਫੋਨ ਤੇ ਗੱਲਾਂ ਕਰਾਂਗੇ ਆਪਾਂ, ਸਵੇਰੇ ਸ਼ਾਮੀ ਮਿਲਾਂਗੇ ਆਪਾਂ। ਤੂੰ ਰੋਈ ਨਾ ਬਸ, ਮੈਥੋਂ ਦੇਖਿਆ ਨਹੀਂ ਜਾਣਾ। ਤੇਰੀ ਜਾਈ ਸੀ ਅੜੀਏ, ਨਾ ਤੋਰਦੀ, ਮੇਰੀ ਜਿੱਦ ਨੂੰ ਚਪੇੜਾਂ ਛਿੱਤਰਾਂ ਦੀ ਛਾਂ ਦੇ ਦਿੰਦੀ, ਮੇਰੀ ਗੱਲਾਂ 'ਚ ਹਾਮੀ ਨਾ ਜੋੜਦੀ। ਬਸ ਤੂੰ ਹਜੇ ਫਿਕਰ ਨਾ ਕਰ, ਕਿਉਂਕਿ ਮੈਥੋਂ ਤੇਰੀ ਵਿਲਕਦੀ ਆਵਾਜ਼ ਮੇਰੇ ਕੰਨਾਂ 'ਚ ਸੁਣੀ ਨਹੀਂ ਜਾਣੀ। ਇਹ ਦੂਰੀ ਮੇਰੇ ਵਿਆਹ ਬਾਰੇ ਦੀ ਜ਼ਿੰਮੇਵਾਰੀ ਨਾਲ ਲਿਆਈ ਅੜੀਏ। ਹਾਰਦੀ ਨਹੀਂ, ਤੇਰੀ ਜਾਈ ਅੜੀਏ। ਮੈਂ ਸਭ ਗੱਲਾਂ ਤੈਨੂੰ ਰੋਜ਼ ਦੱਸੂ, ਕਿਵੇਂ ਕਿਵੇਂ ਤੇਰੀ ਕਮਲੀ ਧੀ ਹੁਣ ਸਿਆਣੀ ਬਣਨ ਲੱਗ ਗਈ ਹੈ, ਕਿਵੇਂ ਕਿਵੇਂ ਪਰਦੇਸ ਆਈ ਦੀ ਤਰੀਕ ਪੁਰਾਣੀ ਲੱਗਣ ਲੱਗ ਗਈ ਹੈ। ਬਸ ਤੂੰ ਫਿਕਰ ਨਾ ਕਰ, ਹਾਰਦੀ ਨਹੀਂ, ਰੋਂਦੀ ਨਹੀਂ, ਪਿੱਛੇ ਮੇਰੇ ਮੇਰੇ ਤੇਰੀ ਅਰਦਾਸ ਵੀ ਆਈ ਅੜੀਏ। ਹਾਰਦੀ ਨਹੀਂ, ਰੋਂਦੀ ਨਹੀਂ, ਆਖਿਰ ਤੇਰੀ ਜਾਈ ਅੜੀਏ, ਤੇਰੀ ਜਾਈ ਅੜੀਏ, ਤੇਰੀ ਜਾਈ ਅੜੀਏ।